ਦੇਖੋ, ਸੈਣੀ ਬਰਾਦਰੀ ਕੋਈ ਸਾਤੋਂ ਵੱਖ ਥੋੜੀ ਯਾਰ, ਸਾਡੇ ਭਰਾ ਏ, ਸਾਡੇ ਨਾਲ ਪੜ੍ਹੇ ਆ, ਅਸੀਂ ਇਕੱਠੇ ਆ। ਹੁਣ ਤੱਕ ਤਾਂ ਮੋਰਚੇ ਜਾਂਦੇ ਨੇ ਇਕੱਠੇ, ਅੱਗੇ ਨੂੰ ਵੀ ਜਾਂਦੇ ਰਹਿਣਾ। ਆ ਬਥੇਰੇ ਸੈਣੀ ਖੜੇ ਆ, ਦੇਖੋ ਆ ਭਾਈਚਾਰਾ ਖੜਾ ਖੜਾ ਏ।
ਬਾਈ ਜੀ, ਤੁਸੀਂ ਉੱਥੇ ਉਹ ਕਹਿੰਦੇ ਜੀ ਸਾਡੇ ਸਵਾਗਤ, ਸਾਰੇ ਸੈਣੀ ਇੱਥੇ, ਕਹਿੰਦੇ ਇਹ ਤਾਂ ਸੈਣੀ ਵਿਰੋਧੀ ਹੋਏ ਪਏ ਨੇ ਜੀ।
ਸੈਣੀ ਇਹ ਜਿਹੜਾ ਚੀਫ ਮਿਨਿਸਟਰ ਹਰਿਆਣੇ ਦਾ ਤਾਂ ਉਹ ਵੀ ਸੈਣੀ ਦਾ, ਉਹਨਾਂ ਕਿਉਂ ਰੋਕਤੀਆਂ ਸੜਕਾਂ ਜਾ ਕੇ? ਹੋਰ ਸਾਨੂੰ ਪ੍ਰੋਟੈਕਟ ਨਹੀਂ ਕਰਿਆ ਉਹਨਾਂ ਨੇ, ਉਹਨਾਂ ਤਾਂ ਗੋਲੀਆਂ ਮਾਰਦੇ ਉਹ। ਇਹ ਇਹਦਾ ਕਹਿ ਰਿਹਾ ਅਸੀਂ ਹਾਰ ਪਾਉਣੇ ਆ, ਇਹਨਾਂ ਸਾਡੇ ਜੁੱਤੀਆਂ ਲੱਗਣੀਆਂ ਚਾਹੀਦੀਆਂ।
ਹਾਂਜੀ, ਕੀ ਠੀਕ ਹੈ ਜੀ, ਤੁਸੀਂ ਵੀ ਬਰਾਦਰੀ ਤੋਂ ਜੀ?
ਬਰਾਦਰੀ ਤੇ ਕੋਈ ਗੱਲ ਨਹੀਂ, ਸਾਨੂੰ ਤਾਂ ਕਿਸਾਨੀ ਮਸਲੇ ਹੱਲ ਹੋਣੇ ਚਾਹੀਦੇ ਬਾਈ, ਸਾਨੂੰ ਕੋਈ ਬਰਾਦਰੀ ਨਹੀਂ, ਸਭ ਇੱਕ ਹੈ।
ਮੈਨੂੰ ਲੱਗਦਾ ਫਿਰ ਸੈਣੀ ਸਾਹਿਬ ਨੂੰ, ਨਾਇਬ ਸੈਣੀ ਸਾਹਿਬ ਨੂੰ ਕਹਿ ਦੇਣਾ ਚਾਹੀਦਾ ਵੀ ਭਾਈ ਜਿਹੜਾ ਸੈਣੀ ਭਾਈਚਾਰਾ ਉਹ ਪੰਜਾਬ ਦੀ ਧਰਤੀ ਤੋਂ ਹਰਿਆਣਾ ਤੋਂ ਹੁੰਦੇ ਹੋਏ ਦਿੱਲੀ ਚਲ ਜਾਓ, ਇਕੱਲੇ ਸੈਣੀਓ ਭੇਜ ਦੇਣ ਫਿਰ।
ਸਾਡਾ ਇਹ ਮਸਲਾ ਸਾਂਝਾ ਮਸਲਾ, ਨਾ ਕਿ ਜਾਤ ਪਾਤ ਦਾ ਮਸਲਾ। ਇਹ ਹੈਗਾ ਜ਼ਮੀਨ ਜਾਇਦਾਦ, ਸਾਰੇ ਰੋਟੀ ਪਾਣੀ ਦਾ ਮਸਲਾ। ਜੇ ਅੱਜ ਇਹ ਕਿਸਾਨ ਬਰਬਾਦ ਹੁੰਦਾ ਤਾਂ ਸਾਰਾ ਸੰਸਾਰ ਬਰਬਾਦ ਹੁੰਦਾ। ਇਹ ਅੱਜ ਮੇਰੀ ਗੱਲ ਨੋਟ ਕਰ ਲਿਓ, ਜੇ ਕਿਸਾਨ ਹੈ ਤਾਂ ਜਹਾਨ ਹੈ, ਨਹੀਂ ਕੋਈ ਮਸਲਾ, ਸਭ ਭੁੱਖੇ ਮਰਨਗੇ।
ਇਹਨਾਂ ਨੇ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ, ਜਿਹੜੇ ਆਹ ਖੜੇ ਆ, ਇਹਨਾਂ ਦਾ ਨਾਂ ਵੀ ਇਤਿਹਾਸ ਵਿੱਚ ਆਉਣਾ, ਇਹਨਾਂ ਦਾ ਵੀ ਗਦਾਰਾਂ ਚ ਨਾਂ ਆਉਣਾ ਜਿਨ੍ਹਾਂ ਨੇ ਅੱਜ ਪ੍ਰੋਗਰਾਮ ਕਰਾਇਆ।
ਇੰਨੇ ਕੁ ਲੋਕਾਂ ਨਾਲ ਤੁਹਾਡੇ ਇੰਨੇ ਕੁ ਤੁਸੀਂ ਇਕੱਠ ਕੀਤਾ ਹੋਇਆ, ਜਿੰਨਾ ਕਿ ਇਹਦੇ ਨਾਲ ਕੀ ਹੋ ਜਾਣਾ ਜੀ ਫਿਰ?
ਸ਼ੇਰ ਜੰਗਲ 'ਚ ਇਕੱਠੇ ਹੁੰਦੇ ਆ ਬਾਈ, ਭੇਡਾਂ ਬਹੁਤ ਹੁੰਦੀਆਂ। ਤੁਸੀਂ ਗੱਲ ਕਹੀ ਸੈਣੀ ਭਾਈਚਾਰੇ ਦੀ, ਹੁਣ ਚਾਰ ਗੱਡੀਆਂ ਆਈਆਂ, ਚਾਰ ਗੱਡੀਆਂ, ਦੋ ਗੱਡੀਆਂ ਭਾਈ ਇੱਧਰ ਆ ਗਈਆਂ ਜਾਗਦੀ ਜ਼ਮੀਰ ਵਾਲੇ ਤੇ, ਜਿਹੜੇ ਜਿਨ੍ਹਾਂ ਨੂੰ ਹਮਦਰਦੀ ਉੱਥੇ ਨਹੀਂ, ਇੱਥੇ ਦੇਖ ਕੇ ਸਾਡੇ ਸਾਈ ਉੱਥੇ ਗੱਡੀ ਖੜਾਈ ਉਹਨਾਂ ਨੇ, ਆਏ ਉੱਧਰ ਸੀ ਪਰ ਉਹਨਾਂ ਦਾ ਮਨ ਬਣਿਆ, ਜ਼ਮੀਰ ਜਾਗੀ, ਉਹ ਸਾਡੇ ਜਾ ਕੇ ਸ਼ਾਮਲ ਹੋ ਗਏ।
ਸੈਣੀ ਇਸ ਗੱਲ ਨੂੰ ਲੈ ਕੇ ਮਾਣ ਮਹਿਸੂਸ ਕਰ ਰਹੇ ਵੀ ਸਾਡੀ ਬਰਾਦਰੀ ਦਾ ਮੁੱਖ ਮੰਤਰੀ ਬਣਿਆ। ਮੈਨੂੰ ਲੱਗਦਾ ਸੈਣੀਆਂ ਨੂੰ ਤਾਂ ਇਸ ਗੱਲ ਦਾ ਵੀ ਉਹ ਹੋਣਾ ਚਾਹੀਦਾ, ਸ਼ਰਮ ਹੋਣੀ ਚਾਹੀਦੀ ਵੀ ਸਾਡੀ ਬਰਾਦਰੀ ਦਾ ਬਣਿਆ ਸੀ ਤੇ ਉਹਨਾਂ ਹੀ ਰੋਕਾਂ ਲਾਤੀਆਂ ਪੰਜਾਬ ਦੇ।
ਜੇ ਇਸ ਗੱਲ ਦਾ ਫਖਰ ਆ ਨਾ ਸੈਣੀਆਂ ਨੂੰ, ਜਿੰਨੇ ਵੀ ਉੱਥੇ ਆ, ਤਾਂ ਇੱਕ ਕਿਸਾਨਾਂ ਦੀ ਉੱਥੇ ਗੱਲ ਕਰ ਲੈਣ ਜਿਹੜੇ ਬਾਰਡਰਾਂ ਤੇ ਬੈਠੇ ਆ, ਵੀ ਮੁੱਖ ਮੰਤਰੀ ਸਾਹਿਬ ਤੁਸੀਂ ਆਹ ਬਾਰਡਰ ਖੋਲ੍ਹ ਦਿਓ।
ਇਹ ਬਾਈ ਜੀ ਅੰਦਰ ਜਾ ਕੇ ਉਹਨਾਂ ਨੇ ਇਹੀ ਐਲਾਨ ਕਰਤਾ ਵੀ ਭਾਈ ਤੁਹਾਡੇ ਜਿਹੜੇ ਬਾਰਡਰ ਖੋਲ੍ਹਣ ਦੇ ਲਈ ਆਪਾਂ ਉਹ ਕਰਦੇ ਹਾਂ, ਆ ਝੰਡੇ ਛੱਡ ਕੇ ਅੰਦਰ ਬੈਠੋਗੇ, ਸੁਣੋਗੇ ਜੀ ਫਿਰ ਉਹਨਾਂ ਨੂੰ?
ਨਹੀਂ, ਅੰਦਰ ਨਹੀਂ ਜਾਓਗੇ, ਅਸੀਂ ਇੱਥੇ ਸਵਾਗਤ ਕਰਾਂਗੇ। ਜੇ ਉਹਨਾਂ ਨੇ ਐਲਾਨ ਕਰਤਾ ਤਾਂ ਮੁੱਖ ਮੰਤਰੀ ਨੂੰ ਅਸੀਂ ਆਪ ਸਰੋਪਾ ਪਾਵਾਂਗੇ, ਜੈਕਾਰੇ ਲਾਵਾਂਗੇ, ਕਰਨ ਐਲਾਨ ਸਾਡੇ ਨਾਲ, ਸਾਡੇ ਬਾਰਡਰ ਖੁਲਾਉਣ, ਸਾਨੂੰ ਦਿੱਲੀ ਜਾਣ ਦਿਓ।
ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਰਿਹਾ ਲਾਲਪੁਰਾ, ਜਾਣ ਬੁੱਝ ਕੇ ਸੈਣੀ ਸਮਾਜ ਨੂੰ ਇਹ ਗਲਤ ਉਹਦੇ ਚਲਾ ਰਿਹਾ। ਸੈਣੀ ਸਮਾਜ ਖੜਾ ਹੈ, ਸੈਣੀ ਬਰਾਦਰੀ ਸਾਡੇ ਨਾਲ ਖੜੀ ਆ, ਸੈਣੀ ਦੇ ਪਿੰਡ ਸਾਰੇ ਸਾਡੇ ਨਾਲ ਨੇ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਇਹ ਗੁੰਮਰਾਹ ਕਰਕੇ ਇਹ ਪੰਜਾਬ 'ਚ ਐਂਟਰੀ ਕਰਾਉਣੀ ਚਾਹੁੰਦਾ ਬੀਜੇਪੀ ਦੀ, ਨਹੀਂ ਹੋਣ ਦੇਵਾਂਗੇ ਇੱਦਾਂ।
ਤੁਸੀਂ ਕਹਿੰਦੇ ਅਸੀਂ ਕੁਝ ਹੋਣ ਨਹੀਂ ਦੇਣਾ, ਇਹਨਾਂ ਦੀ ਐਂਟਰੀ ਨਹੀਂ ਹੋਣ ਦੇਣੀ। ਜਿੰਨੇ ਕੁ ਤੁਸੀਂ ਆ ਬਾਈ ਜੀ, ਉਹਦੇ ਨਾਲੋਂ ਤਾਂ ਸੌ ਗੁਣਾ ਇਕੱਠ ਅੰਦਰ ਹੋਇਆ ਪਿਆ ਜੀ।
ਸਾਹਿਬ ਜਿਹੜੇ ਭੁੱਖੇ ਨੇ ਉਹਨਾਂ ਨੇ ਮਟਰ ਪਨੀਰ ਛਕਣਾ ਹੀ ਛਕਣਾ। ਭੇਡਾਂ ਬਹੁਤੀਆਂ ਹੁੰਦੀਆਂ ਨੇ, ਸ਼ੇਰ ਘੱਟ ਹੁੰਦੇ ਨੇ। ਇਹ ਆ ਵੀ ਆ ਤਾਂ ਅਨਾਉਂਸ ਕਰਦਾ ਇੱਕ ਮਹੀਨਾ ਪਹਿਲਾਂ, ਦਸ ਦਿਨ ਪਹਿਲਾਂ ਅਨਾਉਂਸ ਕਰਦਾ ਵੀ ਬੀਜੇਪੀ ਵਾਲੇ ਨੇ, ਨਾਇਬ ਸੈਣੀ ਨੇ ਇੱਥੇ ਆਉਣਾ, ਫੇਰ ਦਿਖਾਉਂਦੇ ਇਹਨੂੰ ਇਹ ਕਿੱਦਾਂ ਕਿੱਦਾਂ ਇਕੱਠ ਹੋਏ ਕਰਦੇ ਆ।
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਰੂਪਨਗਰ ਵਿਖੇ ਪਹੁੰਚ ਰਹੇ ਨੇ। ਸੈਣੀ ਸਮਾਜ ਦੇ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਜਿੱਥੇ ਇੱਕ ਪਾਸੇ ਉਹਨਾਂ ਦੇ ਸਵਾਗਤ ਦੇ ਲਈ ਸਾਹਮਣੇ ਪ੍ਰਬੰਧ ਕੀਤਾ ਗਿਆ ਹੈ ਗੁਰਬਖਸ਼ ਪੈਲਸ ਦੇ ਵਿੱਚ ਰੂਪਨਗਰ ਦੇ ਵਿੱਚ, ਉੱਥੇ ਦੂਜੇ ਪਾਸੇ ਉਹਨਾਂ ਦੇ ਵਿਰੋਧ ਦੇ ਵਿੱਚ ਝੰਡੀਆਂ ਲੈ ਕੇ ਵੀ ਇੱਥੇ ਪਹੁੰਚੇ ਨੇ। ਸੋ ਕਾਲੀਆਂ ਝੰਡੀਆਂ ਲੈ ਕੇ ਇੱਕ ਪਾਸੇ ਸਵਾਗਤ ਹੋ ਰਿਹਾ, ਦੂਜੇ ਪਾਸੇ ਵਿਰੋਧ ਦੇ ਲਈ ਖੜੇ ਆ। ਬਾਈ ਜੀ, ਕੀ ਕਾਰਨ ਹੈ? ਮੁੱਖ ਮੰਤਰੀ ਕਹਿੰਦੇ ਅੱਜ ਆ ਰਹੇ ਆ, ਉਹ ਇੱਕ ਬਰਾਦਰੀ ਦੇ ਲਈ ਮਾਣ ਦੀ ਉਹ ਕਹਿੰਦੇ ਗੱਲ ਹੈ ਜੀ, ਸਾਡੇ ਸੈਣੀ ਭਰਾ ਕਹਿੰਦੇ ਜੀ ਅਸੀਂ ਇਕੱਠੇ ਹੋਏ ਆ ਸਾਰੇ ਸਮਾਜ ਦੇ ਲਈ, ਸਾਡੇ ਲਈ ਅਸੀਂ ਸਨਮਾਨ ਕਰਨ ਲੱਗੇ ਆ ਤੇ ਤੁਸੀਂ ਕਰਨ ਨਹੀਂ ਦੇ ਰਹੇ ਜੀ।
ਦੇਖੋ ਥਲੀ ਸਾਹਿਬ, ਸਾਡਾ ਕੋਈ ਮੰਤਵ ਨਹੀਂ ਕਿਸੇ ਦੀ ਜਾਤ ਪਾਤ ਨੂੰ ਤੰਗ ਕਰਨਾ। ਜੇ ਤਾਂ ਸੈਣੀ ਬਰਾਦਰੀ ਦਾ ਅੱਜ ਜਨਮ ਦਿਨ ਹੈ ਫਿਰ ਤਾਂ ਅਸੀਂ ਗਲਤ ਹੈ, ਪਰ ਇਹ ਕਿਸਾਨਾਂ ਦੇ ਪ੍ਰੋਟੈਸਟ ਦੇ ਬਾਅਦ ਵੀ ਰੱਖਿਆ ਜਾ ਸਕਦਾ। ਇਹ ਇੱਕ ਚੋਰ ਮੋਰੀ ਰਾਹ ਦੀ ਆਏ ਆ, ਪੰਜਾਬ ਦੇ ਵਿੱਚ ਐਂਟਰ ਹੋਣਾ ਚਾਹੁੰਦੇ ਆ, ਜੋ ਲਾਲਪੁਰਾ ਪਰਿਵਾਰ ਦਾ ਇੱਕ ਬਹੁਤ ਸਿੱਧੀ ਸਾਦੀ ਸਾਜ਼ਿਸ਼ ਹੈ, ਇਹ ਦਿਖਦੀ ਹੈ। ਦੇਖੋ ਸੈਣੀ ਬਰਾਦਰੀ ਕੋਈ ਸਭ ਤੋਂ ਵੱਖ ਥੋੜੀ ਯਾਰ, ਸਾਡੇ ਭਰਾ ਏ, ਸਾਡੇ ਨਾਲ ਪੜ੍ਹੇ ਆ, ਅਸੀਂ ਇਕੱਠੇ ਆ, ਹੁਣ ਤੱਕ ਤਾਂ ਮੋਰਚੇ ਆਉਂਦੇ ਨੇ ਇਕੱਠੇ, ਅੱਗੇ ਨੂੰ ਵੀ ਜਾਂਦੇ ਰਹਿਣਾ। ਆ ਬਥੇਰੇ ਸੈਣੀ ਖੜੇ ਆ, ਦੇਖੋ ਆ ਭਾਈਚਾਰਾ ਖੜਾ ਖੜਾ ਏ।
ਕਿਹੜਾ ਖੜਾ ਜੀ ਇੱਥੇ? ਕੋਈ ਸੈਣੀਆਂ ਚੋਂ ਕੌਣ ਨੇ ਜੀ?
ਉਹ ਕਹਾਂ ਖੜੇ ਜੀ।
ਬਾਈ ਜੀ ਤੁਸੀਂ ਉੱਥੇ, ਉਹ ਕਹਿੰਦੇ ਜੀ ਸਾਡੇ ਸਵਾਗਤ ਸਾਰੇ ਸੈਣੀ ਇੱਥੇ, ਕਹਿੰਦੇ ਇਹ ਤਾਂ ਸੈਣੀ ਵਿਰੋਧੀ ਹੋਏ ਪਏ ਨੇ ਜੀ।
ਸੈਣੀ ਇਹ ਜਿਹੜਾ ਚੀਫ ਮਿਨਿਸਟਰ ਹਰਿਆਣੇ ਦਾ ਤਾਂ ਉਹ ਵੀ ਸੈਣੀ ਦਾ, ਉਹਨਾਂ ਕਿਉਂ ਰੋਕਦੀਆਂ ਸੜਕਾਂ ਜਾ ਕੇ? ਉਹ ਸਾਨੂੰ ਪ੍ਰੋਟੈਕਟ ਨਹੀਂ ਕਰਿਆ ਉਹਨਾਂ ਨੇ, ਉਹਨਾਂ ਤਾਂ ਗੋਲੀਆਂ ਮਾਰਦੇ ਹੋ। ਇਹ ਇਹਦਾ ਕਹਿ ਰਿਹਾ ਅਸੀਂ ਹਾਰ ਪਾਉਣੇ ਆ, ਇਹਨਾਂ ਸਾਡੇ ਜੁੱਤੀਆਂ ਲੱਗਣੀਆਂ ਚਾਹੀਦੀਆਂ। ਇਹ ਚੀਫ ਮਿਨਿਸਟਰ ਦਾ ਇਹਦਾ ਸੈਣੀ ਵਾਲ ਸੈਣੀ ਬਰਾਦਰੀ ਨੂੰ ਬਰਬਾਦ ਕਰਨੇ ਵਾਸਤੇ ਇਹਦਾ।
ਜਗਦੀਪ ਸਿੰਘ ਜੀ।
ਹਾਂਜੀ, ਕੀ ਠੀਕ ਹੈ ਜੀ, ਤੁਸੀਂ ਵੀ ਬਰਾਦਰੀ ਤੋਂ ਜੀ?
ਬਰਾਦਰੀ ਤੇ ਕੋਈ ਗੱਲ ਨਹੀਂ, ਸਾਨੂੰ ਤਾਂ ਕਿਸਾਨੀ ਮਸਲੇ ਹੱਲ ਹੋਣੇ ਚਾਹੀਦੇ ਬਾਈ, ਸਾਨੂੰ ਕੋਈ ਬਰਾਦਰੀ ਸਭ ਇੱਕ ਹੈ, ਕੋਈ ਇੱਥੇ ਬਰਾਦਰੀ ਦਾ ਮਸਲਾ ਨਹੀਂ।
ਪਰ ਜਿਹੜਾ ਇਹ ਕੰਮ ਜੀ, ਜਿਹੜਾ ਹੁਣ ਜਾਤ ਪਾਤ ਤੋਂ ਹਰੇਕ ਦੇ ਨਾਮ ਦੇ ਪਿੱਛੇ, ਉੱਥੇ ਵੀ ਜਿਹੜੇ ਵੀਰ ਬੈਠੇ ਨੇ ਉਹਨਾਂ ਦੇ ਨਾਮ ਦੇ ਪਿੱਛੇ ਸਿੰਘ ਲੱਗਿਆ ਹੋਇਆ, ਕਿਰਪਾਨਾਂ ਪਾਈਆਂ ਹੋਈਆਂ, ਅੰਮ੍ਰਿਤ ਛਕੇ ਹੋਇਆ। ਗੁਰੂ ਸਾਹਿਬ ਨੇ ਜਾਤ ਪਾਤ ਚੋਂ ਕੱਢਿਆ ਸੀ, ਫੇਰ ਜਾਤ ਪਾਤ ਦੇ ਵਿੱਚ।
ਇਹ ਜਾਤ ਪਾਤ ਦੇ ਵਿੱਚ ਇਹ ਪਸਾਰ ਹੈ, ਜਿਹੜੇ ਲੀਡਰ ਹੈ ਆਪਾਂ ਨੂੰ ਵੰਡ ਰਹੇ ਹੈ ਸਾਰੇ, ਕੋਈ ਗੱਲ ਨਹੀਂ ਇਹੀ ਜਾਏਗੀ, ਸਾਰੇ ਇੱਕ ਹੋਣੇ ਚਾਹੀਦੇ, ਕੋਈ ਜਾਤ ਪਾਤ ਨਹੀਂ। ਗੁਰੂ ਗੋਬਿੰਦ ਸਿੰਘ ਨੇ ਜਾਤ ਪਾਤ ਖਤਮ ਕਰੀ ਹੈ, ਇਹ ਅਸੀਂ ਫੇਰ ਇਹ ਭੰਡ ਭੰਡੀਆਂ ਪਾਉਣੇ। ਇਹ ਜੱਟ ਸੈਣੀ ਦਾ ਸਵਾਲ ਕਰਿਆ ਵੀ ਜਾਤ ਪਾਤ ਦਾ ਕੋਈ ਮਸਲਾ ਨਹੀਂ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ ਕਿਸਾਨੀ ਮਸਲਾ, ਜਿਹੜੇ ਜ਼ਿਮੀਂਦਾਰਾਂ ਦੇ ਮਸਲੇ ਉਹ ਹੱਲ ਕਰਾਏ ਜਾਣ, ਫਿਰ ਲੋਕਾਂ ਚਾਹੁੰਦੇ ਸਰਕਾਰਾਂ।
ਪਰ ਜੇ ਇਹ ਕਹਿੰਦੇ ਜੀ ਇਹ ਬਰਾਦਰੀ ਦਾ ਵੀ ਕਰ ਰਹੇ ਆ, ਜੇ ਜਾਤ ਪਾਤ ਦਾ ਵੀ ਕਰ ਰਹੇ ਵੀ ਭਾਈ ਅਸੀਂ ਤਾਂ ਆਪਣੀ ਜਾਤ ਦਾ ਬੰਦਾ ਸਾਡੀ ਦਾ ਉਹਨੂੰ ਸਨਮਾਨਿਤ ਕਰ ਰਹੇ, ਮੈਨੂੰ ਲੱਗਦਾ ਫਿਰ ਸੈਣੀ ਸਾਹਿਬ ਨੂੰ, ਨਾਇਬ ਸੈਣੀ ਸਾਹਿਬ ਨੂੰ ਕਹਿ ਦੇਣਾ ਚਾਹੀਦਾ ਵੀ ਭਾਈ ਜਿਹੜਾ ਸੈਣੀ ਭਾਈਚਾਰਾ ਉਹ ਪੰਜਾਬ ਦੀ ਧਰਤੀ ਤੋਂ ਹਰਿਆਣਾ ਤੋਂ ਹੁੰਦੇ ਹੋਏ ਦਿੱਲੀ ਚਲ ਜਾਓ, ਇਕੱਲੇ ਸੈਣੀਓ ਭੇਜ ਦੇਣ ਫਿਰ।
ਇਹ ਤਾਂ ਸਾਰਿਆਂ ਨੂੰ ਮਸਲਾ ਜਿਹੜਾ ਸੈਣੀ ਹੈ, ਚਾਹੇ ਜੱਟ ਹੈ, ਚਾਹੇ ਕੋਈ ਵੀ ਹੈ, ਇਹ ਸੈਣੀ ਨੂੰ ਸੈਣੀ ਨਹੀਂ ਵਿੱਚ ਉਹਦੇ ਬੈਠੇ ਬਾਰਡਰਾਂ ਪਰ, ਸੈਣੀ ਵੀ ਬੈਠੇ ਉੱਤੇ, ਹਰੇਕ ਮਜ਼ਹਬ ਦਾ ਹਰੇਕ ਬੰਦਾ, ਜ਼ਿਮੀਂਦਾਰ ਕਿਆ, ਕਿਸਾਨ ਕਿਆ, ਦੁਕਾਨਦਾਰ, ਸਾਰੇ ਬੰਦੇ ਉੱਥੇ। ਇਹਨਾਂ ਨੂੰ ਇਹ ਚਾਹੀਦਾ ਵੀ ਭਾਈ ਸਾਡਾ ਸਾਂਝਾ ਰਸਤਾ, ਇਹ ਲੋੜ ਜਾਂਦੀ ਹੈ, ਜਾਣਾ ਚਾਹੀਦਾ, ਜ਼ਿਮੀਂਦਾਰ ਨੂੰ ਭੇਜਣਾ ਚਾਹੀਦਾ। ਕਿਉਂ ਨਹੀਂ ਇਹ ਕਰ ਰਹੇ ਮਸਲਾ ਹੱਲ? ਸਾਡਾ ਇਹ ਮਸਲਾ ਸਾਂਝਾ ਮਸਲਾ, ਨਾ ਕਿ ਜਾਤ ਪਾਤ ਦਾ ਮਸਲਾ। ਇਹ ਹੈਗਾ ਜ਼ਮੀਨ ਜਾਇਦਾਦ, ਸਾਰੇ ਰੋਟੀ ਪਾਣੀ ਦਾ ਮਸਲਾ। ਜੇ ਅੱਜ ਇਹ ਕਿਸਾਨ ਬਰਬਾਦ ਹੁੰਦਾ ਤਾਂ ਸਾਰਾ ਸੰਸਾਰ ਬਰਬਾਦ ਹੁੰਦਾ। ਇਹ ਅੱਜ ਮੇਰੀ ਗੱਲ ਨੋਟ ਕਰ ਲਿਓ, ਜੇ ਕਿਸਾਨ ਹੈ ਤਾਂ ਜਹਾਨ ਹੈ, ਨਹੀਂ ਕੋਈ ਮਸਲਾ ਨਹੀਂ, ਸਭ ਭੁੱਖੇ ਮਰਨਗੇ। ਇਹਨਾਂ ਦਾ ਸਾਰੀ ਚਾਲ ਹੈ, ਇਹ ਭਟਕਾਉਣ ਵਾਸਤੇ ਇਹ ਢੜਕੰਜਰ ਕਰ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੁਝਾਰ ਸਿੰਘ ਜੀ, ਉਹ ਤਾਂ ਕਹਿੰਦੇ ਵੀ ਜਿਹੜਾ ਮਸਲਾ ਕਿਸਾਨਾਂ ਵਾਲਾ ਉਹ ਤਾਂ ਬਹੁਤ ਉੱਚੇ ਪੱਧਰ ਤੇ ਆ, ਪਰ ਇੱਥੇ ਕੋਈ ਬੰਦਾ ਤੁਹਾਡੇ ਪੰਜਾਬ ਦੇ ਵਿੱਚ ਆ ਰਿਹਾ, ਕਿਸੇ ਨੂੰ ਸਨਮਾਨਿਤ ਕੀਤਾ ਜਾ ਰਿਹਾ, ਇੱਕ ਮੁੱਖ ਮੰਤਰੀ ਦੂਜੀ ਸਟੇਟ ਤੋਂ ਆ ਰਿਹਾ, ਉਹ ਕਹਿੰਦੇ ਮੈਸੇਜ ਇਹ ਜਾਣਾ ਚਾਹੀਦਾ ਸੀ ਵੀ ਪੰਜਾਬ ਵਾਲਿਆਂ ਨੇ ਭਾਈ ਅਸੀਂ ਇੰਨਾ ਵਿਰੋਧ ਕਰਿਆ ਪਰ ਫੇਰ ਵੀ ਇਹਨਾਂ ਨੇ ਪਲਕਾਂ ਵਿਛਾ ਕੇ ਸਾਡਾ ਸਵਾਗਤ ਕੀਤਾ, ਤੁਸੀਂ ਤਾਂ ਡੰਡੇ ਸੋਟੀਆਂ ਲੈ ਕੇ ਪਾ ਕੇ ਬਹਿ ਗਏ, ਝੰਡੇ ਬਹਿ ਕੇ ਬਹਿ ਗਏ ਡੰਡਿਆਂ 'ਚ।
ਪਹਿਲੀ ਤਾਂ ਗੱਲ ਆ, ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ ਲਾਲਪੁਰਾ ਜੀ ਨੇ, ਇਹਨਾਂ ਨੇ ਸਾਡੇ ਜ਼ਖਮਾਂ ਤੇ ਨੂਣ ਬਰੂਰਿਆ। ਸ਼ੁਭ ਕਰਨ ਦਾ ਕਾਤਲ ਜਿਹੜੀ ਸਰਕਾਰ ਹੈਗੀ ਆ, ਜਿਹੜੇ ਸਾਨੂੰ ਪੰਜਾਬ ਦੀ ਧਰਤੀ ਤੇ ਅੱਜ ਕੁੱਟ ਰਹੇ ਆ। ਇੱਕ ਸੌ ਇੱਕ ਕਿਸਾਨ ਜਿਹੜਾ ਨਿਹੱਥਾ ਜਾ ਰਿਹਾ ਸੀ, ਉਹਨਾਂ ਤੇ ਨੂਣ ਗੇਰਿਆ, ਮਿਰਚਾਂ ਗੇਰੀਆਂ ਇਹਨਾਂ ਨੇ, ਅੱਥਰੂ ਗੈਸ ਦੇ ਗੋਲੇ ਛੱਡ ਰਹੇ। ਪਹਿਲਾਂ ਤਾਂ ਕਹਿੰਦੇ ਸੀ ਟਰੈਕਟਰ ਟਰਾਲੀਆਂ ਛੱਡ ਕੇ ਆਓ, ਉਹ ਤੋਂ ਬਿਨਾਂ ਜਾ ਰਹੇ ਸੀ, ਉਹਨਾਂ ਨੂੰ ਨਹੀਂ ਜਾਣ ਦੇ ਰਹੇ। ਅਸੀਂ ਕਿੱਦਾਂ ਉਹਨਾਂ ਦਾ ਸਵਾਗਤ ਕਰੀਏ? ਜਿੱਦਾਂ ਦਾ ਸਵਾਗਤ ਉਹਨਾਂ ਨੇ ਕਰਾਉਣਾ ਉੱਦਾਂ ਦਾ ਹੀ ਬਣਦਾ ਸੀ। ਤਾਂ ਫੇਰ ਵੀ ਅੱਜ ਬਹੁਤ ਸਾਈਡ ਤੇ ਖੜ੍ਹ ਕੇ ਪੀਸਫੁਲੀ ਕਰ ਰਹੇ ਆ। ਵੈਸੇ ਤਾਂ ਇਹਨਾਂ ਨੇ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ, ਜਿਹੜੇ ਆਹ ਖੜ੍ਹੇ ਆ, ਇਹਨਾਂ ਦਾ ਨਾਂ ਵੀ ਇਤਿਹਾਸ ਵਿੱਚ ਆਉਣਾ, ਇਹਨਾਂ ਦਾ ਵੀ ਗਦਾਰਾਂ 'ਚ ਨਾਂ ਆਉਣਾ। ਜਿਨ੍ਹਾਂ ਨੇ ਅੱਜ ਪ੍ਰੋਗਰਾਮ ਕਰਾਇਆ, ਜਿਹੜੇ ਉਸ ਗਦਾਰ ਨੂੰ ਅੱਜ ਇਹ ਸਨਮਾਨ ਕਰ ਰਹੇ ਆ, ਇਹਨਾਂ ਦਾ ਗਦਾਰਾਂ 'ਚ ਨਾਂ ਆਉਣਾ। ਡੱਲੇਵਾਲ ਸਾਹਿਬ ਨੂੰ ਅੱਜ ਪਚਵੰਜਵਾਂ ਦਿਨ ਹੋ ਗਿਆ, ਕਿਹਦੇ ਵਾਸਤੇ ਬੈਠੇ ਆ ਭੁੱਖ ਹੜਤਾਲ ਤੇ? ਮਰਨ ਵਾਸਤੇ ਬੈਠੇ ਆ ਉਹ। ਜਿਹੜੇ ਉੱਥੇ ਸ਼ੁਭਕਰਨ ਸ਼ਹੀਦ ਹੋ ਗਿਆ, ਕਿਸੇ ਦਾ ਪੁੱਤ ਨਹੀਂ ਸੀ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਜਿਨ੍ਹਾਂ ਨੇ ਅੱਜ ਪ੍ਰੋਗਰਾਮ ਰੱਖਿਆ। ਅੱਜ ਸਾਨੂੰ ਤਾਂ ਸੜਕਾਂ ਤੇ ਆਉਣਾ ਪਿਆ ਵੀ ਮਾੜੀ ਮੋਟੀ ਜਿਹੜੀ ਇਹਨਾਂ ਦੀ ਜ਼ਮੀਰ ਆ, ਇਹਨਾਂ ਦੀ ਵੀ ਜ਼ਮੀਰ ਜਾਗੇ ਜੇ, ਇਹਨਾਂ ਨੂੰ ਵੀ ਅਕਲ ਆਵੇ, ਆਪਣੀ ਗਲਤੀ ਦਾ ਪਛ ਪਛਤਾਪ ਕਰਨ ਇਹ ਲੋਕ।
ਇੰਨੇ ਕੁ ਲੋਕਾਂ ਨਾਲ ਤੁਹਾਡੇ ਇੰਨੇ ਕੁ ਤੁਸੀਂ ਇਕੱਠ ਕੀਤਾ ਹੋਇਆ ਜਿੰਨਾ ਕਿ ਇਹਦੇ ਨਾਲ ਕੀ ਹੋ ਜਾਣਾ ਜੀ ਫਿਰ?
ਤੇ ਇਹ ਤਾਂ ਇੱਕ ਸਾਡਾ ਸੁਨੇਹਾ ਹੈਗਾ ਜੀ। ਇਕੱਠ ਨੂੰ ਅਸੀਂ ਕਿਹੜਾ ਹੁਣ ਉੱਥੋਂ ਉਹਨਾਂ ਨੂੰ ਡੰਡੇ ਸੋਟੇ ਚਲਾਉਣ ਆਏ ਆ, ਅਸੀਂ ਤਾਂ ਇੱਕ ਸਾਈਡ ਤੇ ਖੜ੍ਹ ਕੇ ਇੱਕ ਪ੍ਰੋਟੈਸਟ ਕਰਨ ਆਏ ਸੀ। ਬਾਕੀ ਜਿਹੜਾ ਹੁਣ ਜਿੱਦਾਂ ਸਾਨੂੰ ਪਤਾ ਹੀ ਰਾਤੀ ਲੱਗਿਆ ਆ, ਪਹਿਲਾਂ ਪਤਾ ਹੀ ਨਹੀਂ ਸੀ ਸਾਨੂੰ, ਤਾਂ ਰਾਤ ਨੌ ਵਜੇ ਪਤਾ ਲੱਗਿਆ। ਚੁੱਪਚਾਪ ਇੱਕ ਗੁਪਤ ਹੀ ਇਹਨਾਂ ਦਾ ਚੱਲਦਾ ਸੀ ਪ੍ਰੋਗਰਾਮ, ਉਹਦੇ ਕਰਕੇ ਜਿੰਨੇ ਵੀ ਜੁਝਾਰੂ ਯੋਧੇ ਹੈਗੇ ਆ ਮਰਜੀਵੜੇ ਵਿਚਾਰੇ ਜਦੇ ਹੀ ਪਹਿਲੀ ਕਾਲ ਤੇ ਆਏ ਆ ਇੱਥੇ, ਤਾਂ ਇਹਦੇ ਕਰਕੇ ਨਹੀਂ ਇਕੱਠ ਤਾਂ ਹੋਰ ਵੀ ਹੋ ਸਕਦਾ ਸੀ।
ਸ਼ੇਰ ਜੰਗਲ 'ਚ ਕੱਟੇ ਹੁੰਦੇ ਆ ਬਾਈ, ਭੇਡਾਂ ਬਹੁਤ ਹੁੰਦੀਆਂ, ਭੇਡਾਂ ਸਾਹਮਣੇ ਤੁਹਾਡੇ ਬਥੇਰਾ ਇਕੱਠ ਹੋਊਗਾ ਸਾਡੇ ਨਾਲ ਵੱਧ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਅੱਜ ਕਿ ਜਿਹੜਾ ਤੇਰਾਂ ਫਰਵਰੀ ਤੋਂ ਸਾਡਾ ਮੋਰਚਾ ਲੱਗਿਆ ਕਿਸਾਨੀ ਮੰਗਾਂ ਨੂੰ ਲੈ ਕੇ, ਉਸ ਚੀਜ਼ ਦੀ ਸਾਰ ਨਹੀਂ ਲਈ। ਤੁਸੀਂ ਗੱਲ ਕਹੀ ਸੈਣੀ ਭਾਈਚਾਰੇ ਦੀ, ਹੁਣ ਚਾਰ ਗੱਡੀਆਂ ਆਈਆਂ, ਚਾਰ ਗੱਡੀਆਂ ਦੋ ਗੱਡੀਆਂ ਭਾਈ ਇੱਧਰ ਆ ਗਈਆਂ ਜਾਗਦੀ ਜ਼ਮੀਰ ਵਾਲੇ ਤੇ ਜਿਹੜੇ ਜਿਨ੍ਹਾਂ ਨੂੰ ਹਮਦਰਦੀ ਉੱਥੇ ਨਹੀਂ, ਇੱਥੇ ਦੇਖ ਕੇ ਸਾਡੇ ਸਾਈ ਉੱਥੇ ਗੱਡੀ ਖੜਾਈ ਉਹਨਾਂ ਨੇ, ਆਏ ਉੱਧਰ ਸੀ ਪਰ ਉਹਨਾਂ ਦਾ ਮਨ ਬਣਿਆ, ਜ਼ਮੀਰ ਜਾਗੀ, ਉਹ ਸਾਡੇ ਜਾ ਕੇ ਸ਼ਾਮਲ ਹੋ ਗਏ।
ਇਹ ਵੀ ਹੈ, ਮੌਕੇ ਪਰ ਕਿਸੇ ਦਾ ਵੀ ਮਨ ਬਦਲ ਸਕਦਾ, ਜ਼ਰੂਰੀ ਨਹੀਂ ਅੱਜ ਮੋਦੀ ਹੈ ਉਹ ਤਾਨਾਸ਼ਾਹੀ ਹੋ ਗਿਆ ਸਰਕਾਰ, ਅੱਜ ਉਹ ਔਰੰਗਜ਼ੇਬ ਵਾਲਾ ਅੜੀਅਲ ਰਵੱਈਆ ਵਰਤਾ ਰਿਹਾ ਕਿਸਾਨਾਂ ਨਾਲ, ਡੰਡੇ ਮਾਰ ਰਿਹਾ, ਗੋਲੀਆਂ ਚਲਾਈਆਂ, ਪਰ ਉਹ ਇਨਸਾਨ ਨਹੀਂ ਜਿਹੜੇ ਉੱਥੇ ਬੈਠੇ ਆ।
ਸੈਣੀ ਇਸ ਗੱਲ ਨੂੰ ਲੈ ਕੇ ਮਾਣ ਮਹਿਸੂਸ ਕਰ ਰਹੇ ਵੀ ਸਾਡੀ ਬਰਾਦਰੀ ਦਾ ਮੁੱਖ ਮੰਤਰੀ ਬਣਿਆ। ਮੈਨੂੰ ਲੱਗਦਾ ਸੈਣੀਆਂ ਨੂੰ ਤਾਂ ਇਸ ਗੱਲ ਦਾ ਵੀ ਉਹ ਹੋਣਾ ਚਾਹੀਦਾ, ਸ਼ਰਮ ਹੋਣੀ ਚਾਹੀਦੀ ਵੀ ਸਾਡੀ ਬਰਾਦਰੀ ਦਾ ਬਣਿਆ ਸੀ ਤੇ ਉਹਨਾਂ ਹੀ ਰੋਕਾਂ ਲਾਤੀਆਂ ਪੰਜਾਬ ਦਿਆਂ ਨੂੰ।
ਦੇਖੋ, ਜੇ ਇਸ ਗੱਲ ਦਾ ਫਖਰ ਆ ਨਾ ਸੈਣੀਆਂ ਨੂੰ, ਜਿੰਨੇ ਵੀ ਉੱਥੇ ਆ, ਤਾਂ ਇੱਕ ਕਿਸਾਨਾਂ ਦੀ ਉੱਥੇ ਗੱਲ ਕਰ ਲੈਣ ਜਿਹੜੇ ਬਾਰਡਰਾਂ ਤੇ ਬੈਠੇ ਆ, ਵੀ ਮੁੱਖ ਮੰਤਰੀ ਸਾਹਿਬ ਤੁਸੀਂ ਆਹ ਬਾਰਡਰ ਖੋਲ੍ਹ ਦਿਓ। ਜੇ ਅਸੀਂ ਵੀ ਫਖਰ ਮੈਂ ਅਸੀਂ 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 ਬੁਲਾਵਾਂਗੇ ਇੱਥੇ, ਅਸੀਂ ਚਾਹ ਪਾਣੀ ਪਿਲਾਵਾਂਗੇ, ਜਿੱਥੇ ਅਸੀਂ ਕਾਲੀਆਂ ਝੰਡੀਆਂ ਅਸੀਂ ਸਵਾਗਤ ਕਰਾਂਗੇ, ਸਾਡੇ ਬਾਰਡਰ ਖੋਲ੍ਹਣ, ਸਾਡੀਆਂ ਮੰਗਾਂ ਮੰਨਣ।
ਜੇ ਬਾਈ ਜੀ ਅੰਦਰ ਜਾ ਕੇ ਉਹਨਾਂ ਨੇ ਇਹੀ ਐਲਾਨ ਕਰਤਾ ਵੀ ਭਾਈ ਤੁਹਾਡੇ ਜਿਹੜੇ ਬਾਰਡਰ ਖੋਲਣ ਦੇ ਲਈ ਆਪਾਂ ਉਹ ਕਰਦੇ ਹਾਂ, ਆ ਝੰਡੇ ਛੱਡ ਕੇ ਅੰਦਰ ਜੇ ਬੈਠੋਗੇ ਸੁਣੋਗੇ ਜੀ ਫਿਰ ਉਹਨਾਂ ਨੂੰ?
ਨਹੀਂ, ਅੰਦਰ ਨਹੀਂ ਜਾਉਂਗੇ, ਅਸੀਂ ਇੱਥੇ ਸਵਾਗਤ ਕਰਾਂਗੇ। ਜੇ ਉਹਨਾਂ ਨੇ ਐਲਾਨ ਕਰਤਾ ਤਾਂ ਮੁੱਖ ਮੰਤਰੀ ਨੂੰ ਅਸੀਂ ਆਪ ਸਰੋਪਾ ਪਾਵਾਂਗੇ, ਜੈਕਾਰੇ ਲਾਵਾਂਗੇ, ਕਰਨ ਐਲਾਨ ਸਾਡੇ ਨਾਲ, ਸਾਡੇ ਬਾਰਡਰ ਖੁਲਾਉਣ, ਸਾਨੂੰ ਦਿੱਲੀ ਜਾਣ ਦਿਓ। ਇਹਨਾਂ ਨੇ ਤਾਂ ਰੋਕਿਆ ਬਾਈ, ਇਹ ਕਰ ਨਹੀਂ ਸਕਦੇ। ਜੇ ਇਹਨਾਂ ਨੇ ਕਰਨਾ ਹੁੰਦਾ ਤਾਂ ਸਾਨੂੰ ਤੇਰਾਂ ਤਰੀਕ ਨੂੰ ਇਹ ਕਹਿੰਦੇ ਉਸਕੇ ਇਨਸਾਨੀਅਤ ਨੇ, ਜਦੋਂ ਜਿਨ੍ਹਾਂ ਨੇ ਗੋਲੀਆਂ ਹੀ ਚਲਾਤੀਆਂ ਉਹਨਾਂ ਤੇ ਕੀ ਉਮੀਦ ਰੱਖੀ ਜਾਵੇ? ਜਾਂ ਤਾਂ ਵੀ ਸੰਮੇਲਨ ਇਹ ਨਾ ਕਰਦੇ, ਇੰਨਾ ਦਰਦ ਹੁੰਦਾ ਇਹਨਾਂ ਨੂੰ ਵੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਤੁਸੀਂ ਇਹ ਸੰਮੇਲਨ ਰੱਖ ਲਿਆ, ਇਹ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਮੱਲਮ ਦੀ ਬਜਾਏ। ਇਹ ਜਿਹੜੀ ਤੁਸੀਂ ਕਹਿੰਦੇ ਨਾ ਵੀ ਇਹ ਐਲਾਨ ਕਰ ਦੇਣਗੇ, ਸਾਨੂੰ ਨਹੀਂ ਉਮੀਦ ਇਹਨਾਂ ਤੇ, ਸਾਨੂੰ ਆਪਣੇ ਵੀਰਾਂ ਤੇ ਉਮੀਦ ਆ ਜਿਹੜੇ ਜਾਗਦੀ ਜ਼ਮੀਰਾਂ ਡੱਲੇਵਾਲ ਸਾਹਿਬ ਨਾਲ ਖੜੇ ਆ, ਅਸੀਂ ਹਮੇਸ਼ਾ ਖੜਦੇ ਰਹਾਂਗੇ।
ਹਾਂਜੀ ਜਸਪ੍ਰੀਤ ਜੀ,
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜੋ ਤੇਰਾਂ ਫਰਵਰੀ ਤੋਂ ਲਗਾਤਾਰ ਮੋਰਚਾ ਚੱਲ ਰਿਹਾ, ਤੇਰਾਂ ਫਰਵਰੀ ਨੂੰ, ਇੱਕੀ ਫਰਵਰੀ ਨੂੰ ਨੇ ਜੋ ਜ਼ੁਲਮ ਕੀਤਾ ਹਰਿਆਣਾ ਸਰਕਾਰ ਨੇ, ਅੱਜ ਉਹ ਸਾਡੇ ਇੱਥੇ ਪੰਜਾਬ ਦੀ ਧਰਤੀ ਤੇ ਆ ਰਿਹਾ, ਅਸੀਂ ਕਿੱਦਾਂ ਨਹੀਂ ਵਿਰੋਧ ਕਰਾਂਗੇ? ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਰਿਹਾ ਲਾਲਪੁਰਾ, ਜਾਣ ਬੁੱਝ ਕੇ ਸੈਣੀ ਸਮਾਜ ਨੂੰ ਇਹ ਗਲਤ ਉਹਦੇ ਚਲਾ ਰਿਹਾ। ਸੈਣੀ ਸਮਾਜ ਖੜਾ ਹੈ, ਸੈਣੀ ਬਰਾਦਰੀ ਸਾਡੇ ਨਾਲ ਖੜੀ ਆ, ਸੈਣੀ ਦੇ ਪਿੰਡ ਸਾਰੇ ਸਾਡੇ ਨਾਲ ਨੇ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਇਹ ਗੁੰਮਰਾਹ ਕਰਕੇ ਇਹ ਪੰਜਾਬ 'ਚ ਐਂਟਰੀ ਕਰਾਉਣੀ ਚਾਹੁੰਦਾ ਬੀਜੇਪੀ ਦੀ, ਨਹੀਂ ਹੋਣ ਦੇਵਾਂਗੇ ਇੱਦਾਂ। ਜਿੱਕਣ ਇਹਨਾਂ ਨੇ ਸਾਡੇ ਸ਼ੁਭਕਰਨ ਨੂੰ ਮਾਰਿਆ ਕਿ ਅਨੇਕਾਂ ਮੁੰਡੇ ਸਾਡੇ ਫੱਟੜ ਕੀਤੇ, ਗੰਦਾ ਪਾਣੀ ਸੁੱਟਿਆ ਗਿਆ, ਮਿਰਚਾਂ ਸੁੱਟੀਆਂ ਗਈਆਂ, ਅਸੀਂ ਕਿੱਦਾਂ ਬਰਦਾਸ਼ਤ ਕਰਾਂਗੇ? ਇਹ ਇੱਥੇ ਆਇਆ ਸੀ, ਇਹਦਾ ਜ਼ਬਰਦਸਤ ਵਿਰੋਧ ਕਰਾਂਗੇ।
ਤੁਸੀਂ ਕਹਿੰਦੇ ਅਸੀਂ ਕੁਝ ਹੋਣ ਨਹੀਂ ਦੇਣਾ, ਇਹਨਾਂ ਦੀ ਐਂਟਰੀ ਨਹੀਂ ਹੋਣ ਦੇਣੀ। ਜਿੰਨੇ ਕੁ ਤੁਸੀਂ ਆ ਬਾਈ ਜੀ, ਉਹਦੇ ਨਾਲੋਂ ਤਾਂ ਸੌ ਗੁਣਾ ਇਕੱਠ ਅੰਦਰ ਹੋਇਆ ਪਿਆ ਜੀ। ਮਟਰ ਪਨੀਰ ਛਕ ਰਹੇ ਆ, ਆਪਣਾ ਚੰਗੇ ਵਧੀਆ ਭੋਜਨ।
ਸੌ ਗੁਣਾ ਘੱਟ। ਥਲੀ ਸਾਹਿਬ, ਜਿਹੜੇ ਭੁੱਖੇ ਨੇ ਉਹਨਾਂ ਨੇ ਮਟਰ ਪਨੀਰ ਛਕਣਾ ਹੀ ਛਕਣਾ। ਭੇਡਾਂ ਬਹੁਤੀਆਂ ਹੁੰਦੀਆਂ ਨੇ, ਸ਼ੇਰ ਘੱਟ ਹੁੰਦੇ ਨੇ। ਗੱਲ ਇਹ ਆ ਵੀ ਆ ਤਾਂ ਅਨਾਉਂਸ ਕਰਦਾ ਇੱਕ ਮਹੀਨਾ ਪਹਿਲਾਂ, ਦਸ ਦਿਨ ਪਹਿਲਾਂ ਅਨਾਉਂਸ ਕਰਦਾ ਵੀ ਬੀਜੇਪੀ ਵਾਲੇ ਨੇ, ਨਾਇਬ ਸੈਣੀ ਨੇ ਇੱਥੇ ਆਉਣਾ, ਫੇਰ ਦਿਖਾਉਂਦੇ ਇਹਨੂੰ ਇਹ ਕਿੱਦਾਂ ਕਿੱਦਾਂ ਇਕੱਠ ਹੋਏ ਕਰਦੇ ਆ। ਸਾਡੇ ਬੰਦੇ ਖਨੌਰੀ ਬੈਠੇ ਨੇ, ਸਾਡੇ ਬੰਦੇ ਸ਼ੱਬੂ ਬੈਠੇ ਨੇ, ਲਗਾਤਾਰ ਪਚਵੰਜਵਾਂ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਲੋਕਾਂ ਦੀਆਂ ਮਦੀਰਾਂ ਉਧਰ ਨੂੰ ਕੱਤੀਆਂ ਹੋਈਆਂ ਨੇ। ਆ ਲਾਲਪੁਰਾ ਸਾਡੇ ਜ਼ਖਮਾਂ ਤੇ ਲੂਣ ਛਿੜਕ ਰਿਹਾ ਇਸ ਟਾਈਮ। ਇਹ ਜਿੰਨੇ ਨੂੰ ਹਾਕ ਮਾਰੀ ਅਸੀਂ ਰਾਤ, ਉਹ ਸਾਰੇ ਇੱਥੇ ਬੰਦੇ ਪਹੁੰਚੇ ਨੇ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਪਰਮਿੰਦਰ ਸਿੰਘ ਜੀ।
ਕੋਈ ਬਿਜ਼ਨਸ ਵੀ ਕਰਦੇ ਹੋ ਨਾਲ?
ਨਹੀਂ ਨਹੀਂ, ਖੇਤੀਬਾੜੀ।
ਖੇਤੀਬਾੜੀ ਹੋ। ਤੇ ਅੱਜ ਇੱਥੇ ਪਹੁੰਚੇ ਹੋ ਜੀ ਤੁਸੀਂ ਵੀ?
ਵੀ ਇਹਦਾ ਇਹੀ ਆ ਵੀ ਆਪਣਾ ਤਕਰੀਬਨ ਜਿਹੜਾ ਇਹਨੇ ਹੁਣ ਆਪਣਾ ਹਰਿਆਣਾ 'ਚ, ਸਾਨੂੰ ਪੰਜਾਬ 'ਚ ਤਾਂ ਰੋਕੀ ਬੈਠਾ ਇਹ, ਅਤੇ ਹੁਣ ਅਸੀਂ ਇਹਨੂੰ ਪੰਜਾਬ 'ਚ ਆਉਣ ਦੇ ਦਈਏ ਵੀ ਸਾਡੇ ਵਾਸਤੇ ਕਿੰਨੀ ਮਾੜੀ ਗੱਲ ਹੈ ਜੀ ਇਹ, ਠੀਕ ਨਹੀਂ ਜੀ? ਵੀ ਉੱਤੇ ਪਹਿਲਾਂ ਤਾਂ ਸ਼ੁਭਕਰਮ ਮਾਰਿਆ ਇਹਨੇ, ਅਤੇ ਦੂਜਾ ਮੁੰਡਾ ਫੱਟੜ ਕੀਤਾ, ਕਿੰਨੇ ਅੱਥਰੂ ਗੈਸ ਦੇ ਗੋਲੇ ਚਲਾਏ ਉੱਥੇ ਇਹਨਾਂ ਨੇ, ਕਿੰਨਾ ਤਸ਼ੱਦਦ ਕੀਤਾ ਉੱਥੇ ਸਾਡੇ 'ਤੇ। ਅਤੇ ਵੀ ਹੁਣ ਇਹਦੇ ਇਹ ਹੁਣ ਇਹ ਕਹਿੰਦੇ ਨੇ ਵੀ ਸਾਡਾ ਭਾਈਚਾਰਾ ਇਕੱਠ ਹੈ, ਇਹ ਤਾਂ ਇੱਕ ਸਿਆਸਤ ਆ ਲਾਲਪੁਰੇ ਦੀ ਵੀ ਇੱਥੇ ਬੁਲਾ ਕੇ ਇਹ ਤਾਂ ਆਪਣੀਆਂ ਵੋਟਾਂ ਪੱਕੀਆਂ ਕਰਦੇ ਨੇ, ਠੀਕ ਨਹੀਂ? ਇਹ ਕੋਈ ਇਹ ਥੋੜ੍ਹੀ ਆ ਵੀ ਆਪਣਾ ਵੀ ਇਹ ਵੀ ਇਹਨਾਂ ਨੂੰ ਇਹਨਾਂ ਨੂੰ ਪਤਾ ਵੀ ਅੰਦੋਲਨ ਚੱਲਦਾ, ਡੱਲੇਵਾਲ ਆਪਣਾ ਭੁੱਖ ਹੜਤਾਲ 'ਤੇ ਬੈਠਾ, ਅਤੇ ਕਿੰਨਾ ਇਹਨਾਂ ਨੇ ਉੱਥੇ ਕੀਤਾ, ਬਾਹੇ ਰੋਕੀ ਬੈਠਾ ਹਰਿਆਣੇ 'ਚ, ਜਾਣ ਦੇਵੇ।
ਸੋ ਬਿਲਕੁਲ ਜੀ, ਵਿਰੋਧ ਕਰਨ ਵਾਲੇ ਇੱਕ ਪਾਸੇ ਨੇ, ਸਵਾਗਤ ਕਰਨ ਵਾਲੇ ਦੂਜੇ ਪਾਸੇ ਨੇ, ਅੰਦਰ ਸਮਾਗਮ ਹੋ ਰਹੇ ਨੇ। ਸੋ ਮੁੱਖ ਮੰਤਰੀ ਹਰਿਆਣਾ ਦਾ ਵਿਰੋਧ ਕਰਨਾ, ਪਰ ਉਸ ਦੇ ਲਈ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਹੈਗੇ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਪੁਲਿਸ ਦੀਆਂ ਟੁਕੜੀਆਂ ਖੜੀਆਂ ਨੇ, ਪੂਰਾ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਸਕੇ। ਪਰ ਜਦੋਂ ਨਾਇਬ ਸੈਣੀ ਇੱਥੇ ਪਹੁੰਚਦੇ ਨੇ ਉਦੋਂ ਦਾ ਮਾਹੌਲ ਕੀ ਰਹਿੰਦਾ, ਉਹ ਖਾਸ ਤੌਰ ਤੇ ਵੇਖਣ ਵਾਲੀ ਤਸਵੀਰ ਹੋਊਗੀ। ਪਰ ਫਿਲਹਾਲ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਸਾਡੇ ਕਿਸਾਨ ਭਰਾਵਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਇੱਕ ਕਦਮ ਵੀ ਨਹੀਂ ਪੁੱਟਣ ਦਿੱਤਾ ਜਾਂਦਾ ਪੰਜਾਬ ਤੋਂ ਹਰਿਆਣਾ ਵੱਲ ਨੂੰ, ਤਾਂ ਫਿਰ ਹਰਿਆਣਾ ਵਾਲੇ ਵੀ ਇੱਥੇ ਨਹੀਂ ਵੜਨ ਦਿੱਤੇ ਜਾਣਗੇ ਜਦੋਂ ਤੱਕ ਮਾਹੌਲ ਸੁਖਾਵਾਂ ਨਹੀਂ ਹੋ ਜਾਂਦਾ। ਅਮਨਦੀਪ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel, ਰੂਪਨਗਰ।